punjab congress ਪ੍ਰਧਾਨ ਰਾਜਾ ਵੜਿੰਗ ਨੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਤੇ ਇੱਕ ਵਾਰ ਫਿਰ ਤੋਂ ਸ਼ਬਦੀ ਹਮਲਾ ਕੀਤਾ। ਰਾਜਾ ਵੜਿੰਗ ਨੇ ਰਵਨੀਤ ਬਿੱਟੂ ਨੂੰ ਮੰਦਬੁੱਧੀ ਬੱਚਾ ਕਿਹਾ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਭਾਜਪਾ ਆਗੂ ਮਨਪ੍ਰੀਤ ਬਾਦਲ ਦੇ ਹਾਰਨ ਦਾ ਅਫਸੋਸ ਕਰਨ ਦੀ ਬਜਾਏ ਰਵਨੀਤ ਬਿੱਟੂ ਆਪ ਉਮੀਦਵਾਰ ਦੇ ਜਿੱਤਣ ਦੀ ਖੁਸ਼ੀ ਮਨਾ ਰਹੇ ਹਨ। ਉਹਨਾਂ ਨੇ ਕਿਹਾ ਕਿ ਬਾਰਾਂ ਦਿਨ ਗਿੱਦੜਬਾਹਾ ਦੇ ਵਿੱਚ ਮਨਪ੍ਰੀਤ ਬਾਦਲ ਲਈ ਪ੍ਰਚਾਰ ਨਹੀਂ ਕੀਤਾ ਰਵਨੀਤ ਬਿੱਟੂ ਨੇ, ਬਲਕਿ ਉਹਨਾਂ ਦੀ ਮੰਜੀ ਠੋਕਣ ਹੀ ਆਏ ਸਨ। ਬਿੱਟੂ ਪਹਿਲਾਂ ਹੀ ਮਨਪ੍ਰੀਤ ਬਾਦਲ ਨੂੰ ਗਾਲਾਂ ਕੱਢਦੇ ਸਨ ਅਤੇ ਉਹਨਾਂ ਨੇ ਆਪਣੇ ਹੀ ਸਾਥੀ ਨੂੰ ਹਰਾ ਕੇ ਬਦਲਾ ਲਿਆ ਹੈ। ਇਸ ਤੋਂ ਜ਼ਾਹਿਰ ਹੁੰਦਾ ਹੈ ਕਿ ਬਿੱਟੂ ਮੁੱਖ ਮੰਤਰੀ ਭਗਵੰਤ ਮਾਨ ਨਾਲ ਰਲੇ ਹੋਏ ਹਨ। ਦੇਖੋ ਇਸ ਦੌਰਾਨ ਰਾਜਾ ਵੜਿੰਗ ਨੇ ਹੋਰ ਕੀ ਕੁਝ ਕਿਹਾ।
ਦੇਖੋ ਜੀ, ਅ, ਬਿੱਟੂ ਜੀ ਬੜੇ ਕੇਂਦਰ ਦੇ ਮੰਤਰੀ ਹੈ, ਮੈਂ ਉਹਨਾਂ ਬਾਰੇ ਕੀ ਕਹਿਣਾ ਚਾਹੁੰਦਾ, ਪਰ ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ, ਬਦਲਾ ਹੁਣ ਆਮ ਆਦਮੀ ਪਾਰਟੀ ਨੂੰ ਜਿਤਾ ਕੇ ਲਿਆ ਹੈ ਕਿ ਬੀਜੇਪੀ ਨੂੰ ਬਾਰਾਂ ਹਜ਼ਾਰ ਵੋਟ ਤੇ ਮਨਪ੍ਰੀਤ ਨੂੰ ਹਰਾ ਕੇ ਲਿਆ ਹੈ? ਕਿਉਂਕਿ ਜਿਸ ਪ੍ਰਕਾਰ ਦੇ ਤੁਹਾਡੇ ਬਿਆਨ ਸਨ ਔਰ ਕਿਸਾਨਾਂ ਨੂੰ ਕੁਛ ਕਹਿਣਾ, ਮਾੜਾ ਬੋਲਣਾ, ਕਿਸਾਨਾਂ ਦੇ ਬਾਰੇ ਬੋਲਣਾ, ਬਾਰਾਂ ਹਜ਼ਾਰ ਤੇ ਤੁਸੀਂ ਇੱਥੇ ਬਾਰਾਂ ਦਿਨ ਰਹੇ ਹੋ, ਤੁਸੀਂ ਇੱਥੇ ਬਾਰਾਂ ਦਿਨ ਕੈਂਪੇਨ ਕੀਤੀ ਹੈ ਬਿੱਟੂ ਜੀ, ਤੇ ਬਾਰਾਂ ਹਜ਼ਾਰ ਵੋਟ ਪਈ ਹੈ। ਉਹ ਤੁਹਾਨੂੰ ਪਈ ਹੈ, ਬੀਜੇਪੀ ਨੂੰ ਪਈ ਹੈ ਕਿ ਮਨਪ੍ਰੀਤ ਬਾਦਲ ਜੀ ਨੂੰ ਪਈ ਹੈ? ਸੋ ਬਿੱਟੂ ਜੀ ਵਿਚਾਰੇ ਜੋ ਵੀ ਬੋਲਦੇ ਐ, ਬਿੱਟੂ ਜੀ ਨੂੰ ਹਰ ਚੀਜ਼ ਦੀ ਮਾਫੀ ਆਓ। ਬਿੱਟੂ ਜੀ ਕਿਸੇ ਵੇਲੇ ਵੀ ਕੁਝ ਵੀ ਕਹਿ ਸਕਦੇ। ਇਹਦਾ ਮਤਲਬ ਆਮ ਆਦਮੀ ਪਾਰਟੀ ਨੂੰ ਜਿਤਾ ਕੇ ਬਦਲਾ ਲਿਆ ਹੈ। ਇਹ ਗੱਲ ਸੱਚ ਹੈ ਕਿ ਤੁਸੀਂ ਭਗਵੰਤ ਮਾਨ ਨਾਲ ਇੱਕੋ ਗੱਲ ਹੈ ਤੁਹਾਡੀ? ਫਿਰ ਮਨਪ੍ਰੀਤ ਬਾਦਲ ਨਾਲ ਇੱਥੇ ਆ ਕੇ ਕੀ ਕਰਦੇ ਸੀ ਤੁਸੀਂ? ਤੁਹਾਨੂੰ ਅਫਸੋਸ ਕਰਨਾ ਚਾਹੀਦਾ ਹੈ ਕਿ ਮੈਂ ਇੱਥੇ ਗੇੜੇ ਲਾਏ ਤੇ ਬਾਰਾਂ ਹਜ਼ਾਰ ਵੋਟ ਹੀ ਪਈ। ਔਰ ਮੈਨੂੰ ਤਾਂ ਪਤਾ ਸੀ ਵੀ ਤੁਸੀਂ ਕਿਉਂ ਆਏ ਆ। ਤੁਸੀਂ ਮਨਪ੍ਰੀਤ ਸਿੰਘ ਬਾਦਲ ਦੀ ਮੰਜੀ ਠੋਕਣ ਹੀ ਆਏ ਸੀ ਬੇਸਿਕਲੀ, ਕਿਉਂਕਿ ਤੁਹਾਨੂੰ ਲੱਗਦਾ ਸੀ, ਪਹਿਲਾਂ ਤਾਂ ਤੁਸੀਂ ਗਾਲਾਂ ਕੱਢਦੇ ਹੁੰਦੇ ਸੀ ਮਨਪ੍ਰੀਤ ਬਾਦਲ ਨੂੰ, ਤੇ ਤੁਸੀਂ ਆਏ ਸੀ ਇਹੋ ਜਿਹੇ ਬਿਆਨ ਦੇ ਕੇ ਕਿ ਮਨਪ੍ਰੀਤ ਬਾਦਲ ਦਾ ਹੋਰ ਥੱਲੇ ਗ੍ਰਾਫ ਡਾਊਨ ਹੋ ਜੇ, ਉਹ ਤੁਸੀਂ ਕਰ ਲਿਆ। ਸੋ ਮੇਰੀ ਮੰਜੀ, ਮੈਨੂੰ ਤਾਂ ਬਾਬਾ ਜੀ ਬਦਲਾ ਨਾ ਲੈਣ ਮੇਰਾ ਜਾਂ ਗਿੱਦੜਬਾਹਾ ਦੇ ਲੋਕ ਨਾ ਲੈਣ, ਤੁਸੀਂ ਅ, ਭਾਈ ਸਾਹਿਬ ਤਾਂ ਕੋਈ ਨਹੀਂ ਹੁੰਦੇ। ਬਾਕੀ ਮੈਂ ਹਮੇਸ਼ਾ ਕਿਹਾ ਕਿ ਜਿਹੜਾ ਬਿੱਟੂ ਸਾਡਾ ਭਰਾ ਹੈ, ਉਹ ਮਨਬੁੱਧੀ ਜਵਾਕ ਹੈ। ਮਨਬੁੱਧੀ ਜਵਾਕ ਕਿਸੇ ਵੇਲੇ ਵੀ ਕਿਸੇ ਪ੍ਰਕਾਰ ਦਾ ਬਿਆਨ ਦਿੰਦਾ, ਉਹਦੀ ਗੱਲ ਨੂੰ ਮਾਈਂਡ ਨਹੀਂ ਕਰਨਾ। ਤੇ ਮੈਨੂੰ ਬਿੱਟੂ ਬੱਬਲ ਜੀ ਇਸ ਬਾਰੇ, ਮਨਬੁੱਧੀ ਬੱਚੇ ਦੇ ਬਾਰੇ ਨਾ ਪੁੱਛਿਆ ਕਰੋ।
punjab congress ਪ੍ਰਧਾਨ ਰਾਜਾ ਵੜਿੰਗ ਨੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਤੇ ਇੱਕ ਵਾਰ ਫਿਰ ਤੋਂ ਸ਼ਬਦੀ ਹਮਲਾ ਕੀਤਾ। ਰਾਜਾ ਵੜਿੰਗ ਨੇ ਰਵਨੀਤ ਬਿੱਟੂ ਨੂੰ ਮੰਦਬੁੱਧੀ ਬੱਚਾ ਕਿਹਾ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਭਾਜਪਾ ਆਗੂ ਮਨਪ੍ਰੀਤ ਬਾਦਲ ਦੇ ਹਾਰਨ ਦਾ ਅਫਸੋਸ ਕਰਨ ਦੀ ਬਜਾਏ ਰਵਨੀਤ ਬਿੱਟੂ ਆਪ ਉਮੀਦਵਾਰ ਦੇ ਜਿੱਤਣ ਦੀ ਖੁਸ਼ੀ ਮਨਾ ਰਹੇ ਹਨ। ਉਹਨਾਂ ਨੇ ਕਿਹਾ ਕਿ ਬਾਰਾਂ ਦਿਨ ਗਿੱਦੜਬਾਹਾ ਦੇ ਵਿੱਚ ਮਨਪ੍ਰੀਤ ਬਾਦਲ ਲਈ ਪ੍ਰਚਾਰ ਨਹੀਂ ਕੀਤਾ ਰਵਨੀਤ ਬਿੱਟੂ ਨੇ, ਬਲਕਿ ਉਹਨਾਂ ਦੀ ਮੰਜੀ ਠੋਕਣ ਹੀ ਆਏ ਸਨ। ਬਿੱਟੂ ਪਹਿਲਾਂ ਹੀ ਮਨਪ੍ਰੀਤ ਬਾਦਲ ਨੂੰ ਗਾਲਾਂ ਕੱਢਦੇ ਸਨ ਅਤੇ ਉਹਨਾਂ ਨੇ ਆਪਣੇ ਹੀ ਸਾਥੀ ਨੂੰ ਹਰਾ ਕੇ ਬਦਲਾ ਲਿਆ ਹੈ। ਇਸ ਤੋਂ ਜ਼ਾਹਿਰ ਹੁੰਦਾ ਹੈ ਕਿ ਬਿੱਟੂ ਮੁੱਖ ਮੰਤਰੀ ਭਗਵੰਤ ਮਾਨ ਨਾਲ ਰਲੇ ਹੋਏ ਹਨ। ਦੇਖੋ ਇਸ ਦੌਰਾਨ ਰਾਜਾ ਵੜਿੰਗ ਨੇ ਹੋਰ ਕੀ ਕੁਝ ਕਿਹਾ।
ਦੇਖੋ ਜੀ, ਅ, ਬਿੱਟੂ ਜੀ ਬੜੇ ਕੇਂਦਰ ਦੇ ਮੰਤਰੀ ਹੈ, ਮੈਂ ਉਹਨਾਂ ਬਾਰੇ ਕੀ ਕਹਿਣਾ ਚਾਹੁੰਦਾ, ਪਰ ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ, ਬਦਲਾ ਹੁਣ ਆਮ ਆਦਮੀ ਪਾਰਟੀ ਨੂੰ ਜਿਤਾ ਕੇ ਲਿਆ ਹੈ ਕਿ ਬੀਜੇਪੀ ਨੂੰ ਬਾਰਾਂ ਹਜ਼ਾਰ ਵੋਟ ਤੇ ਮਨਪ੍ਰੀਤ ਨੂੰ ਹਰਾ ਕੇ ਲਿਆ ਹੈ? ਕਿਉਂਕਿ ਜਿਸ ਪ੍ਰਕਾਰ ਦੇ ਤੁਹਾਡੇ ਬਿਆਨ ਸਨ ਔਰ ਕਿਸਾਨਾਂ ਨੂੰ ਕੁਛ ਕਹਿਣਾ, ਮਾੜਾ ਬੋਲਣਾ, ਕਿਸਾਨਾਂ ਦੇ ਬਾਰੇ ਬੋਲਣਾ, ਬਾਰਾਂ ਹਜ਼ਾਰ ਤੇ ਤੁਸੀਂ ਇੱਥੇ ਬਾਰਾਂ ਦਿਨ ਰਹੇ ਹੋ। ਤੁਸੀਂ ਇੱਥੇ ਬਾਰਾਂ ਦਿਨ ਕੈਂਪੇਨ ਕੀਤੀ ਹੈ ਬਿੱਟੂ ਜੀ, ਤੇ ਬਾਰਾਂ ਹਜ਼ਾਰ ਵੋਟ ਪਈ ਹੈ। ਉਹ ਤੁਹਾਨੂੰ ਪਈ ਹੈ, ਬੀਜੇਪੀ ਨੂੰ ਪਈ ਹੈ ਕਿ ਮਨਪ੍ਰੀਤ ਬਾਦਲ ਜੀ ਨੂੰ ਪਈ ਹੈ? ਸੋ ਬਿੱਟੂ ਜੀ ਵਿਚਾਰੇ ਜੋ ਵੀ ਬੋਲਦੇ ਐ, ਬਿੱਟੂ ਜੀ ਨੂੰ ਹਰ ਚੀਜ਼ ਦੀ ਮਾਫੀ ਆਓ। ਬਿੱਟੂ ਜੀ ਕਿਸੇ ਵੇਲੇ ਵੀ ਕੁਝ ਵੀ ਕਹਿ ਸਕਦੇ। ਇਹਦਾ ਮਤਲਬ ਆਮ ਆਦਮੀ ਪਾਰਟੀ ਨੂੰ ਜਿਤਾ ਕੇ ਬਦਲਾ ਲਿਆ। ਇਹ ਗੱਲ ਸੱਚ ਹੈ ਕਿ ਤੁਸੀਂ ਭਗਵੰਤ ਮਾਨ ਨਾਲ ਇੱਕੋ ਗੱਲ ਹੈ ਤੁਹਾਡੀ? ਫਿਰ ਮਨਪ੍ਰੀਤ ਬਾਦਲ ਨਾਲ ਇੱਥੇ ਆ ਕੇ ਕੀ ਕਰਦੇ ਸੀ ਤੁਸੀਂ? ਤੁਹਾਨੂੰ ਅਫਸੋਸ ਕਰਨਾ ਚਾਹੀਦਾ ਹੈ ਕਿ ਮੈਂ ਇੱਥੇ ਗੇੜੇ ਲਾਏ ਤੇ ਬਾਰਾਂ ਹਜ਼ਾਰ ਵੋਟ ਹੀ ਪਈ। ਔਰ ਮੈਨੂੰ ਤਾਂ ਪਤਾ ਸੀ ਵੀ ਤੁਸੀਂ ਕਿਉਂ ਆਏ ਆ। ਤੁਸੀਂ ਮਨਪ੍ਰੀਤ ਸਿੰਘ ਬਾਦਲ ਦੀ ਮੰਜੀ ਠੋਕਣ ਹੀ ਆਏ ਸੀ ਬੇਸਿਕਲੀ, ਕਿਉਂਕਿ ਤੁਹਾਨੂੰ ਲੱਗਦਾ ਸੀ, ਪਹਿਲਾਂ ਤਾਂ ਤੁਸੀਂ ਗਾਲਾਂ ਕੱਢਦੇ ਹੁੰਦੇ ਸੀ ਮਨਪ੍ਰੀਤ ਬਾਦਲ ਨੂੰ, ਤੇ ਤੁਸੀਂ ਆਏ ਸੀ ਇਹੋ ਜਿਹੇ ਬਿਆਨ ਦੇ ਕੇ ਕਿ ਮਨਪ੍ਰੀਤ ਬਾਦਲ ਦਾ ਹੋਰ ਥੱਲੇ ਗ੍ਰਾਫ ਡਾਊਨ ਹੋ ਜੇ, ਉਹ ਤੁਸੀਂ ਕਰ ਲਿਆ। ਸੋ ਮੇਰੀ ਮੰਜੀ, ਮੈਨੂੰ ਤਾਂ ਬਾਬਾ ਜੀ ਬਦਲਾ ਨਾ ਲੈਣ ਮੇਰਾ ਜਾਂ ਗਿੱਦੜਬਾਹਾ ਦੇ ਲੋਕ ਨਾ ਲੈਣ। ਤੁਸੀਂ ਭਾਈ ਸਾਹਿਬ ਤਾਂ ਕੋਈ ਨਹੀਂ ਹੁੰਦੇ। ਬਾਕੀ ਮੈਂ ਹਮੇਸ਼ਾ ਕਿਹਾ ਕਿ ਜਿਹੜਾ ਬਿੱਟੂ ਸਾਡਾ ਭਰਾ ਹੈ, ਉਹ ਮਨਬੁੱਧੀ ਜਵਾਕ ਹੈ। ਮਨਬੁੱਧੀ ਜਵਾਕ ਕਿਸੇ ਵੇਲੇ ਵੀ ਕਿਸੇ ਪ੍ਰਕਾਰ ਦਾ ਬਿਆਨ ਦਿੰਦਾ, ਉਹਦੀ ਗੱਲ ਨੂੰ ਮਾਈਂਡ ਨਹੀਂ ਕਰਨਾ। ਤੇ ਮੈਨੂੰ ਬਿੱਟੂ ਬੱਬਰ ਜੀ ਇਸ ਬਾਰੇ, ਮਨਬੁੱਧੀ ਬੱਚੇ ਦੇ ਬਾਰੇ ਨਾ ਪੁੱਛਿਆ ਕਰੋ।